ਪੰਜਾਬ ਦੇ ਵਿੱਚ ਅੱਜ ਇੱਕ ਵਾਰ ਮੁੜ ਤੋਂ ਧੁੰਦ ਪਈ ਹੈ ਔਰ ਇਹ ਧੁੰਦ ਕਾਫੀ ਜ਼ਿਆਦਾ ਸੰਘਣੀ ਹੈ। ਦੱਸਦੇ ਕਿ ਮੌਸਮ ਵਿਭਾਗ ਨੇ ਇਸ ਨੂੰ ਲੈ ਕੇ ਪਹਿਲਾਂ ਹੀ ਚੇਤਾਵਨੀ ਜਾਰੀ ਕੀਤੀ ਸੀ ਕਿ 16 ਜ਼ਿਲ੍ਹਿਆਂ ਦੇ ਵਿੱਚ ਭਾਰੀ ਧੁੰਦ ਪਏਗੀ, ਜਿਨ੍ਹਾਂ ਦੇ ਵਿੱਚ ਕਪੂਰਥਲਾ, ਜਲੰਧਰ, ਫਤਿਹਗੜ੍ਹ ਸਾਹਿਬ, ਨਵਾਂ ਸ਼ਹਿਰ, ਮੁਕਤਸਰ, ਪਟਿਆਲਾ, ਮੋਗਾ, ਅੰਮ੍ਰਿਤਸਰ, ਫਾਜ਼ਿਲਕਾ, ਬਰਨਾਲਾ, ਬਠਿੰਡਾ, ਲੁਧਿਆਣਾ, ਹੁਸ਼ਿਆਰਪੁਰ, ਤਰਨਤਾਰਨ ਅਤੇ ਮਾਨਸਾ ਤੇ ਸੰਗਰੂਰ ਸ਼ਾਮਿਲ ਨੇ। ਤੇ ਭਾਰੀ ਧੁੰਦ ਦਾ ਇਹ ਅਸਰ ਅੱਜ ਆਮ ਜਨਜੀਵਨ ਤੇ ਪੈਂਦਾ ਹੋਇਆ ਵੀ ਨਜ਼ਰ ਆ ਰਿਹਾ। ਦੇਖ ਸਕਦੇ ਹੋ, ਵਿਜ਼ਿਬਿਲਿਟੀ ਕਾਫੀ ਜ਼ਿਆਦਾ ਘੱਟ ਹੈ। ਜੇਕਰ ਪੰਜਾਬ ਦੇ ਤਾਪਮਾਨ ਦੀ ਗੱਲ ਕਰ ਲਈਏ ਤਾਂ ਪੰਜਾਬ ਦਾ ਤਾਪਮਾਨ 0 ਡਿਗਰੀ ਤੋਂ ਵੀ ਹੇਠਾਂ ਡਿੱਗ ਗਿਆ। ਤਾਂ ਇਹ ਠੰਡ ਨੇ ਅੱਜ ਲੋਕਾਂ ਨੂੰ ਠਾਰ ਦਿੱਤਾ ਹੈ। ਤਾਂ 10 ਵਜੇ ਤੱਕ ਇਸੇ ਤਰੀਕੇ ਦੇ ਨਾਲ ਸੰਘਣੀ ਧੁੰਦ ਜਿਹੜੀ ਆ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗੀ। ਜੇਕਰ ਬਾਕੀ ਸੂਬਿਆਂ ਦੀ ਗੱਲ ਕਰ ਲਈਏ ਤਾਂ ਦਿੱਲੀ ਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਵੀ ਕੜਾਕੇ ਦੀ ਠੰਡ ਦਾ ਕਹਿਰ ਜਾਰੀ ਹੈ ਔਰ ਦਿੱਲੀ ਦੇ ਵਿੱਚ ਵੀ ਸੀਤ ਲਹਿਰ ਅਤੇ ਧੁੰਦ ਦੀ ਲਪੇਟ ਵਿੱਚ ਆਏ ਨੇ ਲੋਕ। ਔਰ ਮੌਸਮ ਵਿਭਾਗ ਦੇ ਵੱਲੋਂ ਕੱਲ ਵੀ ਸਭ ਨੂੰ ਇੱਕ SMS alert ਭੇਜਿਆ ਗਿਆ ਸੀ, ਜਿਸ ਵਿੱਚ ਮੌਸਮ ਵਿਭਾਗ ਦਾ ਇਹ ਕਹਿਣਾ ਸੀ ਕਿ ਤੁਸੀਂ ਆਪਣੇ ਘਰਾਂ ਤੋਂ ਬਾਹਰ ਨਾ ਨਿਕਲੋ, ਬਹੁਤ ਜ਼ਰੂਰੀ ਕੰਮ ਹੋਵੇ ਤਾਂ ਉਸ ਦੌਰਾਨ ਹੀ ਆਪਣੇ ਘਰਾਂ ਤੋਂ ਬਾਹਰ ਨਿਕਲਿਆ ਜਾਏ। ਤਾਂ ਮੌਸਮ ਵਿਭਾਗ ਨੇ ਜਿੱਥੇ ਦਿੱਲੀ ਨੂੰ ਲੈ ਕੇ ਅਲਰਟ ਜਾਰੀ ਕੀਤਾ ਸੀ, ਉੱਥੇ ਮੌਸਮ ਵਿਭਾਗ ਨੇ ਪੰਜਾਬ ਅਤੇ ਹਰਿਆਣਾ ਨੂੰ ਲੈ ਕੇ ਵੀ ਅਲਰਟ ਜਾਰੀ ਕੀਤਾ ਸੀ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਧੁੰਦ ਜਿਹੜੀ ਹੈ ਉਹ ਵੀ ਕਾਫੀ ਜ਼ਿਆਦਾ ਹੈ ਤੇ ਜੇਕਰ ਠੰਡ ਦੀ ਗੱਲ ਕਰ ਲਈਏ ਤਾਂ ਠੰਡ ਵੀ ਕਾਫੀ ਜ਼ਿਆਦਾ ਹੈ ਔਰ ਤਾਪਮਾਨ ਜਿਹੜਾ ਹੈ, ਪੰਜਾਬ ਦਾ ਜਿਹੜਾ ਪਾਰਾ ਹੈ, ਉਹ 0 ਡਿਗਰੀ ਤੋਂ ਹੇਠਾਂ ਹੈ। ਤਾਂ ਇਹ ਧੁੰਦ ਤੁਹਾਨੂੰ ਨਜ਼ਰ ਆ ਰਹੀ ਹੋਏਗੀ ਔਰ ਇਹ ਵੀ ਦੱਸ ਦਈਏ ਕਿ 10 ਵਜੇ ਤੱਕ ਅਜਿਹੀ ਸੰਘਣੀ ਧੁੰਦ ਹੀ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗੀ। ਨਾ ਸਿਰਫ ਪੰਜਾਬ ਬਲਕਿ ਹਰਿਆਣਾ, ਹਿਮਾਚਲ ਦੀ ਗੱਲ ਕਰ ਲਈਏ, ਚੰਡੀਗੜ੍ਹ ਦੀ ਗੱਲ ਕਰ ਲਈਏ ਤਾਂ ਇਸ ਵਾਰ ਠੰਡ ਨੇ ਆਪਣੇ ਸਾਰੇ ਰਿਕਾਰਡ ਤੋੜ ਦਿੱਤੇ। ਜਿੱਥੇ ਪਹਿਲਾਂ ਲੁਧਿਆਣਾ ਦੇ ਮੌਸਮ ਵਿਭਾਗ ਨੇ ਜਾਣਕਾਰੀ ਦਿੱਤੀ ਸੀ ਕਿ ਠੰਡ ਨੇ 76 ਸਾਲਾਂ ਦੇ ਰਿਕਾਰਡ ਤੋੜ ਦਿੱਤੇ, ਉੱਥੇ ਮੌਸਮ ਵਿਭਾਗ ਦਾ ਇਹ ਵੀ ਕਹਿਣਾ ਹੈ ਕਿ ਇਸ ਸਾਲ ਕਿਉਂਕਿ ਜਿਹੜੀ ਘੱਟ ਤੋਂ ਘੱਟ ਠੰਡ ਹੈ ਉਸ ਦਾ ਰਿਕਾਰਡ ਵੀ ਟੁੱਟ ਗਿਆ। ਤਾਂ ਅੱਜ 0 ਡਿਗਰੀ ਸੈਲਸੀਅਸ ਹੈ ਇਹ ਪਾਰਾ ਔਰ ਵਿਜ਼ਿਬਿਲਿਟੀ ਕਾਫੀ ਜ਼ਿਆਦਾ ਘੱਟ ਹੈ। ਤੇ ਜੇ ਪੰਜਾਬ ਦੇ 16 ਜ਼ਿਲ੍ਹਿਆਂ ਦੀ ਗੱਲ ਕਰ ਲਈਏ ਤਾਂ ਉਹਨਾਂ ਨੂੰ ਲੈ ਕੇ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਸੀ ਤੇ ਉਹ ਅਲਰਟ ਹੁਣ ਸੱਚ ਸਾਬਿਤ ਹੁੰਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਵੀ ਆਪਣੇ ਜ਼ਿਲ੍ਹੇ ਦਾ ਹਾਲ ਦੱਸ ਸਕਦੇ ਹੋ ਕਿ ਤੁਹਾਡੇ ਜ਼ਿਲ੍ਹੇ ਦੇ ਵਿੱਚ ਕਿਸ ਤਰੀਕੇ ਦਾ ਮੌਸਮ ਦਾ ਹਾਲ ਹੈ, ਕਿਉਂਕਿ 16 ਜ਼ਿਲ੍ਹਿਆਂ ਨੂੰ ਲੈ ਕੇ ਤਾਂ ਅਲਰਟ ਜ਼ਰੂਰ ਜਾਰੀ ਹੋਇਆ ਸੀ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਲੁਧਿਆਣਾ ਦੀਆਂ ਸ਼ੇਅਰ ਕਰ ਰਹੇ ਹਾਂ। ਤੁਸੀਂ ਕਮੈਂਟ ਬਾਕਸ ਵਿੱਚ ਆਪੋ ਆਪਣੇ ਜ਼ਿਲ੍ਹੇ ਦਾ ਹਾਲ ਬਿਆਨ ਕਰ ਸਕਦੇ ਹੋ। ਪੰਜਾਬ ਦੇ ਵਿੱਚ ਅੱਜ ਇੱਕ ਵਾਰ ਮੁੜ ਤੋਂ ਧੁੰਦ ਪਈ ਹੈ ਔਰ ਇਹ ਧੁੰਦ ਕਾਫੀ ਜ਼ਿਆਦਾ ਸੰਘਣੀ ਹੈ। ਦੱਸਦੇ ਕਿ ਮੌਸਮ ਵਿਭਾਗ ਨੇ ਇਸ ਨੂੰ ਲੈ ਕੇ ਪਹਿਲਾਂ ਹੀ ਚੇਤਾਵਨੀ ਜਾਰੀ ਕੀਤੀ ਸੀ ਕਿ 16 ਜ਼ਿਲ੍ਹਿਆਂ ਦੇ ਵਿੱਚ ਭਾਰੀ ਧੁੰਦ ਪਏਗੀ, ਜਿਨ੍ਹਾਂ ਦੇ ਵਿੱਚ ਕਪੂਰਥਲਾ, ਜਲੰਧਰ, ਫਤਿਹਗੜ੍ਹ ਸਾਹਿਬ, ਨਵਾਂ ਸ਼ਹਿਰ, ਮੁਕਤਸਰ, ਪਟਿਆਲਾ, ਮੋਗਾ, ਅੰਮ੍ਰਿਤਸਰ, ਫਾਜ਼ਿਲਕਾ, ਬਰਨਾਲਾ, ਬਠਿੰਡਾ, ਲੁਧਿਆਣਾ, ਹੁਸ਼ਿਆਰਪੁਰ, ਤਰਨਤਾਰਨ ਅਤੇ ਮਾਨਸਾ ਤੇ ਸੰਗਰੂਰ ਸ਼ਾਮਿਲ ਨੇ। ਤੇ ਭਾਰੀ ਧੁੰਦ ਦਾ ਇਹ ਅਸਰ ਅੱਜ ਆਮ ਜਨਜੀਵਨ ਤੇ ਪੈਂਦਾ ਹੋਇਆ ਵੀ ਨਜ਼ਰ ਆ ਰਿਹਾ। ਦੇਖ ਸਕਦੇ ਹੋ, ਵਿਜ਼ਿਬਿਲਿਟੀ ਕਾਫੀ ਜ਼ਿਆਦਾ ਘੱਟ ਹੈ। ਜੇਕਰ ਪੰਜਾਬ ਦੇ ਤਾਪਮਾਨ ਦੀ ਗੱਲ ਕਰ ਲਈਏ ਤਾਂ ਪੰਜਾਬ ਦਾ ਤਾਪਮਾਨ 0 ਡਿਗਰੀ ਤੋਂ ਵੀ ਹੇਠਾਂ ਡਿੱਗ ਗਿਆ। ਤਾਂ ਇਹ ਠੰਡ ਨੇ ਅੱਜ ਲੋਕਾਂ ਨੂੰ ਠਾਰ ਦਿੱਤਾ ਹੈ। ਤਾਂ 10 ਵਜੇ ਤੱਕ ਇਸੇ ਤਰੀਕੇ ਦੇ ਨਾਲ ਸੰਘਣੀ ਧੁੰਦ ਜਿਹੜੀ ਆ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗੀ। ਜੇਕਰ ਬਾਕੀ ਸੂਬਿਆਂ ਦੀ ਗੱਲ ਕਰ ਲਈਏ ਤਾਂ ਦਿੱਲੀ ਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਵੀ ਕੜਾਕੇ ਦੀ ਠੰਡ ਦਾ ਕਹਿਰ ਜਾਰੀ ਹੈ ਔਰ ਦਿੱਲੀ ਦੇ ਵਿੱਚ ਵੀ ਸੀਤ ਲਹਿਰ ਅਤੇ ਧੁੰਦ ਦੀ ਲਪੇਟ ਵਿੱਚ ਆਏ ਨੇ ਲੋਕ। ਔਰ ਮੌਸਮ ਵਿਭਾਗ ਦੇ ਵੱਲੋਂ ਕੱਲ ਵੀ ਸਭ ਨੂੰ ਇੱਕ SMS alert ਭੇਜਿਆ ਗਿਆ ਸੀ, ਜਿਸ ਵਿੱਚ ਮੌਸਮ ਵਿਭਾਗ ਦਾ ਇਹ ਕਹਿਣਾ ਸੀ ਕਿ ਤੁਸੀਂ ਆਪਣੇ ਘਰਾਂ ਤੋਂ ਬਾਹਰ ਨਾ ਨਿਕਲੋ, ਬਹੁਤ ਜ਼ਰੂਰੀ ਕੰਮ ਹੋਵੇ ਤਾਂ ਉਸ ਦੌਰਾਨ ਹੀ ਆਪਣੇ ਘਰਾਂ ਤੋਂ ਬਾਹਰ ਨਿਕਲਿਆ ਜਾਏ। ਤਾਂ ਮੌਸਮ ਵਿਭਾਗ ਨੇ ਜਿੱਥੇ ਦਿੱਲੀ ਨੂੰ ਲੈ ਕੇ ਅਲਰਟ ਜਾਰੀ ਕੀਤਾ ਸੀ, ਉੱਥੇ ਮੌਸਮ ਵਿਭਾਗ ਨੇ ਪੰਜਾਬ ਅਤੇ ਹਰਿਆਣਾ ਨੂੰ ਲੈ ਕੇ ਵੀ ਅਲਰਟ ਜਾਰੀ ਕੀਤਾ ਸੀ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਧੁੰਦ ਜਿਹੜੀ ਹੈ ਉਹ ਵੀ ਕਾਫੀ ਜ਼ਿਆਦਾ ਹੈ ਤੇ ਜੇਕਰ ਠੰਡ ਦੀ ਗੱਲ ਕਰ ਲਈਏ ਤਾਂ ਠੰਡ ਵੀ ਕਾਫੀ ਜ਼ਿਆਦਾ ਹੈ ਔਰ ਤਾਪਮਾਨ ਜਿਹੜਾ ਹੈ, ਪੰਜਾਬ ਦਾ ਜਿਹੜਾ ਪਾਰਾ ਹੈ ਉਹ 0 ਡਿਗਰੀ ਤੋਂ ਹੇਠਾਂ ਹੈ। ਤਾਂ ਇਹ ਧੁੰਦ ਤੁਹਾਨੂੰ ਨਜ਼ਰ ਆ ਰਹੀ ਹੋਏਗੀ ਔਰ ਇਹ ਵੀ ਦੱਸ ਦਈਏ ਕਿ 10 ਵਜੇ ਤੱਕ ਅਜਿਹੀ ਸੰਘਣੀ ਧੁੰਦ ਹੀ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗੀ। ਨਾ ਸਿਰਫ ਪੰਜਾਬ ਬਲਕਿ ਹਰਿਆਣਾ, ਹਿਮਾਚਲ ਦੀ ਗੱਲ ਕਰ ਲਈਏ, ਚੰਡੀਗੜ੍ਹ ਦੀ ਗੱਲ ਕਰ ਲਈਏ ਤਾਂ ਇਸ ਵਾਰ ਠੰਡ ਨੇ ਆਪਣੇ ਸਾਰੇ ਰਿਕਾਰਡ ਤੋੜ ਦਿੱਤੇ। ਜਿੱਥੇ ਪਹਿਲਾਂ ਲੁਧਿਆਣਾ ਦੇ ਮੌਸਮ ਵਿਭਾਗ ਨੇ ਜਾਣਕਾਰੀ ਦਿੱਤੀ ਸੀ ਕਿ ਠੰਡ ਨੇ 76 ਸਾਲਾਂ ਦੇ ਰਿਕਾਰਡ ਤੋੜ ਦਿੱਤੇ, ਉੱਥੇ ਮੌਸਮ ਵਿਭਾਗ ਦਾ ਇਹ ਵੀ ਕਹਿਣਾ ਹੈ ਕਿ ਇਸ ਸਾਲ ਕਿਉਂਕਿ ਜਿਹੜੀ ਘੱਟ ਤੋਂ ਘੱਟ ਠੰਡ ਹੈ ਉਸ ਦਾ ਰਿਕਾਰਡ ਵੀ ਟੁੱਟ ਗਿਆ। ਤਾਂ ਅੱਜ 0 ਡਿਗਰੀ ਸੈਲਸੀਅਸ ਹੈ ਇਹ ਪਾਰਾ ਔਰ ਵਿਜ਼ਿਬਿਲਿਟੀ ਕਾਫੀ ਜ਼ਿਆਦਾ ਘੱਟ ਹੈ। ਤੇ ਜੇ ਪੰਜਾਬ ਦੇ 16 ਜ਼ਿਲ੍ਹਿਆਂ ਦੀ ਗੱਲ ਕਰ ਲਈਏ ਤਾਂ ਉਹਨਾਂ ਨੂੰ ਲੈ ਕੇ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਸੀ ਤੇ ਉਹ ਅਲਰਟ ਹੁਣ ਸੱਚ ਸਾਬਿਤ ਹੁੰਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਵੀ ਆਪਣੇ ਜ਼ਿਲ੍ਹੇ ਦਾ ਹਾਲ ਦੱਸ ਸਕਦੇ ਹੋ ਕਿ ਤੁਹਾਡੇ ਜ਼ਿਲ੍ਹੇ ਦੇ ਵਿੱਚ ਕਿਸ ਤਰੀਕੇ ਦਾ ਮੌਸਮ ਦਾ ਹਾਲ ਹੈ, ਕਿਉਂਕਿ 16 ਜ਼ਿਲ੍ਹਿਆਂ ਨੂੰ ਲੈ ਕੇ ਤਾਂ ਅਲਰਟ ਜ਼ਰੂਰ ਜਾਰੀ ਹੋਇਆ ਸੀ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਲੁਧਿਆਣਾ ਦੀਆਂ ਸ਼ੇਅਰ ਕਰ ਰਹੇ ਹਾਂ, ਤੁਸੀਂ ਕਮੈਂਟ ਬਾਕਸ ਵਿੱਚ ਆਪੋ ਆਪਣੇ ਜ਼ਿਲ੍ਹੇ ਦਾ ਹਾਲ ਬਿਆਨ ਕਰ ਸਕਦੇ ਹੋ।